ਹਾਂਜੀ ਕਿਸਾਨ ਵੀਰੋ, ਆਪਾਂ ਪਹਿਲਾਂ ਸੁਣਦੇ ਹੁੰਦੇ ਸੀ ਕਿ ਤੰਬਾਕੂ ਖਾਣ ਨਾਲ ਕੈਂਸਰ ਹੁੰਦਾ ਹੈ, ਫਿਰ ਆਪਣੇ ਮਾਲਵੇ ਦੇ ਪਾਣੀ ਨਾਲ ਕੈਂਸਰ ਹੋਣ ਲੱਗ ਗਿਆ। ਪਰ ਹੁਣ ਜਿਹੜੀ ਇੱਕ ਨਵੀਂ ਸਟੱਡੀ ਜਾਰੀ ਹੋਈ ਹੈ, ਉਹਦੇ ਅਨੁਸਾਰ ਜਿਹੜੇ ਆਪਾਂ ਇੰਡੀਆ ਦੇ ਵਿੱਚ ਮਸਾਲੇ ਯੂਜ਼ ਕਰਦੇ ਹਾਂ ਵੱਡੀਆਂ ਵੱਡੀਆਂ ਕੰਪਨੀਆਂ ਦੇ, ਉਹਨਾਂ ਮਸਾਲਿਆਂ ਦੇ ਵਿੱਚ ਤੰਬਾਕੂ ਨਾਲੋਂ ਵੀ ਜ਼ਿਆਦਾ ਇੱਕ ਇਹੋ ਜਿਹਾ ਕੈਮੀਕਲ ਹੈ ਜਿਹਦੇ ਨਾਲ ਦਸ ਗੁਣਾ ਜ਼ਿਆਦਾ ਕੈਂਸਰ ਫੈਲ ਰਿਹਾ ਤੰਬਾਕੂ ਨਾਲੋਂ। ਇਹ ਸਟੱਡੀ ਹੋਈ ਹੈ ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਹਾਂਗਕਾਂਗ ਦੇ ਫੂਡ ਸੇਫਟੀ ਸੈਂਟਰ ਵੱਲੋਂ। ਉਹਨਾਂ ਨੋਟੀਫਿਕੇਸ਼ਨ ਜਾਰੀ ਕਰਕੇ ਐਮ ਡੀ ਐਚ ਤੇ ਐਵਰੈਸਟ ਦੇ ਮਸਾਲੇ ਨੇ ਜਿਹੜੇ ਉਹ ਆਪਣੇ ਦੇਸ਼ ਦੇ ਵਿੱਚ ਬੈਨ ਕੀਤੇ ਨੇ। ਉਹਨਾਂ ਨੇ ਇਹਨਾਂ ਮਸਾਲਿਆਂ ਦੇ ਵਿੱਚ ਇਥਾਈਲ ਆਕਸਾਈਡ ਨਾਂ ਦਾ ਇੱਕ ਕੈਮੀਕਲ ਪਾਇਆ, ਜਿਹੜੇ ਕੈਮੀਕਲ ਦੇ ਨਾਲ ਕੈਂਸਰ ਬਣਾਉਣ ਵਾਲੇ ਸੈੱਲ ਜਿਹੜੇ ਬਣਦੇ ਨੇ। ਇਸ ਤੋਂ ਇਲਾਵਾ ਜਿਹੜਾ ਯੂਰਪੀਅਨ ਯੂਨੀਅਨ ਦੇ ਜਿਹੜਾ ਫੂਡ ਸੇਫਟੀ ਸੈਂਟਰ ਹੈ, ਉਹਨਾਂ ਨੇ ਪੰਜ ਸੌ ਸਤਾਈ ਤੋਂ ਜ਼ਿਆਦਾ ਇੰਡੀਆ ਦੇ ਪ੍ਰੋਡਕਟ ਆਖਾ ਜਿਹੜੇ ਖਾਣ ਵਾਲੇ ਇਹ ਭੇਜਦੇ ਨੇ ਬਾਹਰਲੇ ਦੇਸ਼ਾਂ ਨੂੰ, ਉਹ ਬੈਨ ਕੀਤੇ ਹੋਏ ਨੇ ਆਪਣੇ ਦੇਸ਼ਾਂ ਦੇ ਵਿੱਚ। ਹਾਲਾਂਕਿ ਜਿਹੜੇ ਪ੍ਰੋਡਕਟ ਇਹ ਬਾਹਰ ਭੇਜਦੇ ਨੇ, ਉਹਨਾਂ ਵਿੱਚ ਖਾਸ ਧਿਆਨ ਰੱਖਿਆ ਜਾਂਦਾ ਕਿ ਇਹੋ ਜਿਹਾ ਕੋਈ ਪਦਾਰਥ ਨਾ ਹੋਵੇ ਜਿਹਦੇ ਨਾਲ ਇਹਨਾਂ ਦੇ ਸੈਂਪਲ ਫੇਲ ਹੋਣ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਪ੍ਰੋਡਕਟ ਇਹ ਬਾਹਰ ਭੇਜਦੇ ਨੇ ਉਹਨਾਂ ਦਾ ਇਹ ਹਾਲ ਹੈ, ਤਾਂ ਜਿਹੜੇ ਆਪਣੇ ਇੰਡੀਆ ਦੇ ਵਿੱਚ ਵਰਤੇ ਜਾਂਦੇ ਨੇ ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ। ਸੋ ਪਿਛਲੇ ਮਹੀਨੇ ਮੋਦੀ ਸਰਕਾਰ ਨੇ ਜਿਹੜੇ ਪੈਸਟੀਸਾਈਡ ਦੀ ਲਿਮਟ ਹੈ ਆਪਾਂ ਜਿਹੜੇ ਫਸਲਾਂ ਤੇ ਕਰਦੇ ਹਾਂ, ਉਹ ਘਟਾਉਣ ਦੀ ਜਗ੍ਹਾ ਤੇ ਦਸ ਗੁਣਾ ਹੋਰ ਵਧਾ ਦਿੱਤੀ ਹੈ, ਜਿਹਦੇ ਨਾਲ ਕਿ ਇਹ ਕੈਮੀਕਲ ਪੈਸਟੀਸਾਈਡ ਆਪਣੇ ਖਾਦ ਪਦਾਰਥਾਂ ਦੇ ਵਿੱਚ ਹੋਰ ਜ਼ਿਆਦਾ ਹੋਣਗੇ। ਤੇ ਹੁਣ ਵੀਰੋ, ਜਿਨ੍ਹਾਂ ਕੋਲ ਥੋੜ੍ਹੀ ਬਹੁਤੀ ਜ਼ਮੀਨ ਹੈਗੀ ਆਪਣੀ, ਉਹਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਰੋ ਆਪਣੇ ਘਰੇ ਖਾਣ ਜੋਗਾ ਅਨਾਜ, ਦਾਲਾਂ, ਸਬਜ਼ੀਆਂ ਜਿਹੜਾ ਵੀ ਕੁਛ ਆਪਾਂ ਉਗਾ ਸਕਦੇ ਹਾਂ ਆਪ ਉਗਾਓ ਤੇ ਆਪਣੇ ਘਰਾਂ ਵਿੱਚ ਵਰਤੋ, ਕਿਉਂਕਿ ਦੂਸਰੇ ਦੇਸ਼ ਦੀਆਂ ਸਰਕਾਰਾਂ ਤਾਂ ਆਪਣੇ ਨਾਗਰਿਕਾਂ ਦੀ ਸਿਹਤ ਪ੍ਰਤੀ ਸੁਚੇਤ ਨੇ, ਉਹ ਬਾ ਇਹੋ ਚੀਜ਼ਾਂ ਦੇ ਸਰਚ ਕਰਦੇ ਰਹਿੰਦੇ ਤੇ ਇਹਨਾਂ ਨੂੰ ਬੈਨ ਕਰਦੇ ਰਹਿੰਦੇ ਨੇ। ਪਰ ਇੰਡੀਆ ਦੀ ਸਰਕਾਰ ਅੱਖਾਂ ਮੀਚ ਕੇ ਬੈਠੀ, ਉਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਮਰੇ ਕੋਈ ਜੋਵੇ, ਉਹਨਾਂ ਨੂੰ ਸਿਰਫ ਆਪਣੀ ਰਾਜਨੀਤੀ ਤੱਕ ਮਤਲਬ ਹੈ। ਇਹ ਜਿਹੜਾ ਖੁਲਾਸਾ ਹੋਇਆ ਵੀਰੋ, ਇੱਕ ਵਿਅਕਤੀ ਨੇ ਇੱਕ ਮਸਾਲੇ ਦਾ ਸੈਂਪਲ ਭੇਜਿਆ ਲੈਬੋਰਟਰੀ ਵਿੱਚ ਟੈਸਟ ਹੋਣ ਵਾਸਤੇ। ਉਹ ਟੈਸਟ ਦੇ ਵਿੱਚ ਜਿਹੜੀ ਇਥਾਈਲ ਦੀ ਮਾਤਰਾ ਹੈ ਉਹ ਸੱਤ ਪੁਆਇੰਟ ਸਤਵੰਜਾ ਮਿਲੀਗ੍ਰਾਮ ਆਈ ਹੈ, ਜਿਹੜੀ ਕਿ ਹੋਣੀ ਚਾਹੀਦੀ ਸੀ ਜ਼ੀਰੋ ਪੁਆਇੰਟ ਇੱਕ ਗ੍ਰਾਮ। ਕਿੱਥੇ ਜ਼ੀਰੋ ਪੁਆਇੰਟ ਇੱਕ ਗ੍ਰਾਮ, ਕਿੱਥੇ ਸੱਤ ਪੁਆਇੰਟ ਸਤਵੰਜਾ, ਜਿਹੜੀ ਕਿ ਸੱਤਰ ਗੁਣਾ ਜ਼ਿਆਦਾ ਕੈਂਸਰ ਵਾਲਾ ਕੈਮੀਕਲ ਇਹਦੇ ਵਿੱਚ ਪਾਇਆ ਗਿਆ। ਸੋ ਵੀਰੋ, ਬਾਹਰਲੇ ਦੇਸ਼ ਵਿੱਚ ਜਿਹੜੇ ਆਪਣੇ ਵੀਰ ਭਰਾ ਜਾ ਰਹੇ ਨੇ, ਇਹਦੇ ਪਿੱਛੇ ਇੱਕ ਇਹ ਵੀ ਵੱਡਾ ਕਾਰਨ ਹੈ ਕਿ ਇੰਡੀਆ ਦੇ ਵਿੱਚ ਰੱਬ ਹੀ ਰਾਖਾ ਹੈ ਲੋਕਾਂ ਦਾ, ਸਰਕਾਰ ਨੇ ਆਪਣੇ ਬਿਲਕੁਲ ਹੱਥ ਖੜੇ ਕਰ ਦਿੱਤੇ ਨੇ ਲੋਕਾਂ ਦੀ ਸੇਫਟੀ ਵਜੋਂ। ਸੋ ਵੀਰੋ, ਹੁਣ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਆ ਰਿਹਾ ਹੈ ਆਰਗੈਨਿਕ ਦਾ ਸਮਾਂ ਹੈ। ਜਿਹੜੇ ਆਪਾਂ ਕੈਮੀਕਲ ਖਾਦਾਂ, ਰੇਹਾਂ ਸਪਰੇਹਾਂ ਵਰਤ ਰਹੇ ਹਾਂ ਆਪਣੀਆਂ ਫਸਲਾਂ ਦੇ ਵਿੱਚ, ਜੇਕਰ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਫਸਲ ਨਹੀਂ ਚੱਕਣੀ ਕਿਸੇ ਨੇ। ਸੋ ਹੁਣ ਵੀ ਆਪਾਂ ਨੂੰ ਗੌਰ ਕਰਨੀ ਚਾਹੀਦੀ ਹੈ, ਇਹਨਾਂ ਖਾਦਾਂ ਰੇਹਾਂ ਸਪਰੇਹਾਂ ਦੀ ਜਿਹੜੀ ਆਪਣੀ ਮਾਤਰਾ ਫਸਲਾਂ ਉੱਪਰ ਘਟਾਉਣੀ ਚਾਹੀਦੀ ਹੈ ਤੇ ਆਰਗੈਨਿਕ ਵੱਲ ਆਉਣਾ ਚਾਹੀਦਾ ਹੈ। ਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜੀ ਆਪਣੇ ਕੋਲ ਜ਼ਮੀਨ ਹੈ ਉਹਦੇ ਉੱਪਰ ਘਰੇ ਖਾਣ ਵਾਲਾ ਸਮਾਨ ਆਪਾਂ ਆਪ ਉਗਾਈਏ।